ਪਾਕਿਸਤਾਨੀ ਪੱਛਮੀ ਸੂਬੇ ਬਲੋਚਿਸਤਾਨ ਦੇ ਵਿੱਚ ਲੜਾਈ, ਮਾਰ ਕੁਟਾਈ ਔਰ ਅਤਗਰਦੀ ਕਰਦੇ ਗਰੁੱਪ ਬਲੋਚਿਸਤਾਨ ਲਿਬਰੇਸ਼ਨ ਆਰਮੀ ਯਾਨੀ B L A ਨੂੰ ਅਮਰੀਕਾ ਵੱਲੋਂ ਇੰਟਰਨੈਸ਼ਨਲ ਅਤਗਰਦ ਤਨਜ਼ੀਮ ਡਿਕਲੇਅਰ ਕਰ ਦਿੱਤਾ ਗਿਆ ਹੈ। ਇਸ ਬਾਬਤ ਅਮਰੀਕੀ ਸਰਕਾਰ ਦੇ ਮਹਿਕਮੇ U S Department of State ਵੱਲੋਂ ਦਿੱਤੇ ਬਿਆਨ ਦੇ ਵਿੱਚ ਆਖਿਆ ਗਿਆ ਹੈ ਕਿ ਇਸ ਅਤਗਰਦ ਗਰੁੱਪ ਨੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕਰਾਚੀ ਇੰਟਰਨੈਸ਼ਨਲ ਏਅਰਪੋਰਟ ਔਰ ਗਵਾਦਰ ਪੋਰਟ ਦੇ ਉੱਤੇ ਹਮਲਿਆਂ ਦੀ ਜ਼ਿੰਮੇਵਾਰੀ ਕਬੂਲੀ ਸੀ, ਜਦਕਿ ਸਾਲ ਦੋ ਹਜ਼ਾਰ ਪੱਚੀ 'ਚ ਬਿਲਕੁਲ ਸ਼ੁਰੂ ਦੇ ਉੱਤੇ ਅਪ੍ਰੈਲ ਮਹੀਨੇ 'ਚ ਇਸ ਗਰੁੱਪ ਨੇ ਮੁਸਾਫਰ ਟ੍ਰੇਨ ਜਾਫਰ ਐਕਸਪ੍ਰੈਸ ਹੈ ਜਿਹੜੀ, ਉਹਨੂੰ ਯਰਗਮਾਲ ਬਣਾਇਆ ਸੀਗਾ ਜਾਂ ਹਾਈਜੈਕ ਕੀਤਾ ਸੀਗਾ ਔਰ ਇਸ ਟ੍ਰੇਨ ਦੇ ਵਿੱਚ ਇਕੱਤੀ ਆਮ ਮੁਸਾਫਰਾਂ ਦੀ ਹਲਾਕਤ ਦੀ ਜ਼ਿੰਮੇਵਾਰੀ ਕਬੂਲੀ ਸੀਗੀ ਔਰ ਟ੍ਰੇਨ ਹਾਈਜੈਕਿੰਗ ਦੀ ਜ਼ਿੰਮੇਵਾਰੀ ਵੀ ਕਬੂਲੀ ਸੀਗੀ। ਤਿੰਨ ਸੌ ਤੋਂ ਵੱਧ ਮੁਸਾਫਰਾਂ ਨੂੰ ਇਹਦੇ 'ਚ ਯਰਗਮਾਲ ਬਣਾਇਆ ਗਿਆ ਸੀਗਾ। ਇਸ ਤਨਜ਼ੀਮ ਦੇ ਮਾਤਹਿਤ ਗਰੁੱਪ ਬ੍ਰਿਗੇਡ ਜਿਹੜੀ ਹੈ, ਉਹਨੂੰ ਵੀ ਅਮਰੀਕਾ ਵੱਲੋਂ ਅਤਗਰਦ ਡਿਕਲੇਅਰ ਕੀਤਾ ਗਿਆ ਔਰ ਆਖਿਆ ਗਿਆ ਹੈ ਕਿ B L A ਔਰ ਇਹਦਾ ਮਜੀਦ ਬ੍ਰਿਗੇਡ ਹੈ ਜਿਹੜਾ, ਇਹ ਇੰਟਰਨੈਸ਼ਨਲ ਅਤਗਰਦ ਨੇ ਔਰ ਦੁਨੀਆ ਭਰ ਦੇ ਵਿੱਚ ਕਿਤੇ ਵੀ ਅਤਗਰਦੀ ਹੈ, ਅਮਰੀਕਾ ਉਹਦੀ ਕਿਤੇ ਵੀ ਸਪੋਰਟ ਨਹੀਂ ਕਰਦਾ ਔਰ ਇਸ ਤਨਜ਼ੀਮ ਔਰ ਇਹਦੇ ਬ੍ਰਿਗੇਡ ਗਰੁੱਪ ਦੇ ਉੱਤੇ ਇਹ ਪਾਬੰਦੀ ਇਸ ਗੱਲ ਦਾ ਸਬੂਤ ਹੈ। ਪਾਕਿਸਤਾਨ ਨੇ ਅਮਰੀਕਾ ਵੱਲੋਂ B L A ਔਰ ਮਜੀਦ ਬ੍ਰਿਗੇਡ ਦੇ ਉੱਤੇ ਲਾਈ ਗਈ ਇਸ ਪਾਬੰਦੀ ਦੀ ਸਲਾਹਨਾ ਕੀਤੀ ਹੈ।